ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਦੇ ਵਿੱਚ ਅੱਜ ਤੋਂ ਆਰੰਭ ਹੋਈ ਸ਼ਹੀਦੀ ਸਭਾ ਦੇ ਮੌਕੇ ਨਵੇਂ ਤੇਲ ਕੰਪਲੈਕਸ ਦੇ ਵਿਖੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਹੈ। ਤੇ ਇਸ ਮੌਕੇ ਤੇ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ, ਵਧੀਕ ਡਿਪਟੀ ਕਮਿਸ਼ਨਰ ਸ਼੍ਰੀਮਤੀ ਈਸ਼ਾ ਸਿੰਗਲ ਅਤੇ ਵਧੀਕ ਡਿਪਟੀ ਕਮਿਸ਼ਨਰ ਸੁਰਿੰਦਰ ਸਿੰਘ ਧਾਲੀਵਾਲ, ਉੱਥੇ ਐਸਡੀਐਮ ਫਤਿਹਗੜ੍ਹ ਸਾਹਿਬ ਅਰਵਿੰਦ ਕੁਮਾਰ ਨੇ ਜਿਹੜੀ ਕਿ ਸ਼ਿਰਕਤ ਕੀਤੀ ਹੈ। ਦੱਸਦੇ ਕਿ ਮੁੱਖ ਮੰਤਰੀ ਪੰਜਾਬ ਦੇ ਫੀਲਡ ਅਫਸਰ ਸ਼੍ਰੀ ਅਭਿਸ਼ੇਕ ਸ਼ਰਮਾ ਅਤੇ ਸਹਾਇਕ ਕਮਿਸ਼ਨਰ ਪ੍ਰੇਮਿਲਾ ਸ਼ਰਮਾ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤੇ ਇਸ ਮੌਕੇ ਅੱਜ ਤੋਂ ਆਰੰਭ ਹੋਈ ਸ਼ਹੀਦੀ ਸਭਾ ਨੂੰ ਦੇਸ਼ ਅਤੇ ਦੁਨੀਆ ਦੇ ਵਿੱਚ ਦਿਖਾਉਣ ਦੇ ਲਈ A N B news the team ਪਹੁੰਚੀ ਹੈ। ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਦੀਪ ਚੀਮਾ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰਿਆ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ N B news ਦੀ ਇਹ ਖਾਸ ਰਿਪੋਰਟ।
ਸੋ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੋ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਚੁੱਕਿਆ ਹੈਗਾ। ਸੋ ਸਾਡੇ ਨਾਲ ਜਗਦੀਪ ਸਿੰਘ ਚੀਮਾ ਜੀ ਨੇ। ਚੀਮਾ ਸਾਹਿਬ, ਅੱਜ ਆਰੰਭਤਾ ਹੋ ਚੁੱਕੀ ਹੈਗੀ ਹੈ, ਸੋ ਕੀ ਕਹਿਣਾ ਚਾਹੋਗੇ?
ਪਰੰਪਰਾ ਦੇ ਮੁਤਾਬਕ ਔਰ ਸਿੱਖ ਸਿਧਾਂਤਾਂ ਦੇ ਮੁਤਾਬਕ ਕੋਈ ਵੀ ਕੰਮ ਜਦੋਂ ਕੋਈ ਸਿੱਖ ਕਰਦਾ, ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਠ ਨੇ ਜਿਹੜੇ ਉਹਦੀ ਆਰੰਭਤਾ ਤੋਂ ਹੁੰਦੇ ਆ। ਸਾਹਿਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਸ਼ਹਾਦਤ, ਉਸ ਸੰਬੰਧ ਵਿੱਚ ਅੱਜ ਜਿਹੜਾ ਅਖੰਡ ਪਾਠ ਸਾਹਿਬ ਹੈ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਅੱਜ ਆਰੰਭਤਾ ਹੋਈ ਹੈ ਸਵੇਰੇ ਸੱਤ ਵਜੇ, ਔਰ ਕੱਲ੍ਹ ਮੱਧ ਦੀ ਅਰਦਾਸ, ਪਰਸੋਂ ਭੋਗ ਉਪਰੰਤ ਨਗਰ ਕੀਰਤਨ ਹੈ ਜਿਹੜਾ ਉਹ ਇਸ ਧਰਤੀ 'ਤੇ ਹੀ ਆ ਕੇ ਸਮਾਪਤ ਹੋਏਗਾ। ਲੋਕਾਂ 'ਚ ਬਹੁਤ ਵਧੀਆ ਸੰਗਤ ਦੇ ਵਿੱਚ ਸ਼ਰਧਾ, ਸਤਿਕਾਰ ਹੈ ਔਰ ਇਹ ਸਤਿਕਾਰ ਆਏ ਸਾਲ ਹੀ ਹੁੰਦਾ। ਮੈਂ ਸਮਝਦਾ ਵੀ ਇੰਨੀ ਠੰਡ ਦੇ ਬਾਵਜੂਦ, ਇੰਨੀ ਸੰਗਤ ਦੇ ਬਾਵਜੂਦ ਕੋਈ ਮਿਸਹੈਪਨ ਨਹੀਂ, ਕੋਈ ਲੜਾਈ ਝਗੜਾ ਨਹੀਂ, ਬੜੇ ਸਤਿਕਾਰ ਨਾਲ। ਔਰ ਆਏ ਦਿਨ ਇਹਦੇ ਵਿੱਚ ਜਿਹੜਾ ਲੰਗਰਾਂ ਦਾ ਸਤਿਕਾਰ ਹੈ ਜਾਂ ਹੋਰ ਚੀਜ਼ਾਂ ਦਾ, ਹੁਣ ਇੱਕ ਇਹ ਮੇਲਾ ਨਹੀਂ, ਇੱਕ ਸਭਾ ਜਾਂ ਮੇਲ ਦੇ ਸੰਬੰਧ ਵਿੱਚ ਇਹ ਜਿਹੜਾ ਪ੍ਰੋਗਰਾਮ ਹੈ ਇਹ ਚੱਲ ਰਿਹਾ। ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਅਪੀਲ ਕੀਤੀ ਔਰ ਪੁਰਾਣੇ ਪ੍ਰਧਾਨ ਵੀ ਅਪੀਲ ਕਰਦੇ ਰਹੇ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਕੋਈ ਸਰਕਸ ਨਹੀਂ, ਕੋਈ ਹਾਸੇ ਦਾ ਕਾਰਖਾਨਾ ਜਾਂ ਝੂਲੇ ਚਾਲੇ। ਔਰ ਤੁਸੀਂ ਦੇਖਿਆ ਹੋਣਾ ਲੰਗਰਾਂ ਦੇ ਵਿੱਚ ਸਪੀਕਰਾਂ ਦੀ ਜਿਹੜੀ ਵਰਤੋਂ ਹੈ ਉਹ ਵੀ ਨਹੀਂ ਹੋ ਰਹੀ। ਸੋ ਜਿਹੜੇ ਕਰ ਵੀ ਰਹੇ ਨੇ ਉਹਨਾਂ ਨੂੰ ਵੀ ਅਪੀਲ ਹੈ ਵੀ ਤੁਸੀਂ ਇਹ ਮਰਿਆਦਾ ਰੱਖੋ, ਜਿਸ ਤਰ੍ਹਾਂ ਦੂਜੀ ਸੰਗਤ ਕਰ ਰਹੀ ਹੈ ਉਸੇ ਤਰੀਕੇ ਨਾਲ ਹੀ ਇਹਦੇ ਵਿੱਚ ਸ਼ਾਮਲ ਹੋਵੋ।
ਸੋ ਚੀਮਾ ਸਾਹਿਬ, ਜਿਵੇਂ ਪੰਜਾਬ ਦੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਪੰਜਾਬ ਦੇ ਉੱਤੇ ਜਿਵੇਂ ਕਿਹਾ ਜਾਂਦਾ ਕਿ ਨਸ਼ੇ ਦਾ ਧੱਬਾ ਲੱਗਦਾ ਜਾ ਰਿਹਾ ਹੈਗਾ, ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਵੱਲ ਜ਼ਿਆਦਾ ਵੱਧ ਰਹੀ ਹੈ, ਉਹਦੇ ਤੇ ਕੀ ਕਹਿਣਾ?
ਇਹਨਾਂ ਸਰਕਾਰਾਂ ਦੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇੱਕ ਪ੍ਰੋਗਰਾਮ ਲਿਖਿਆ ਗਿਆ। ਤੁਸੀਂ ਸਭਾ ਦੇ ਵਿੱਚ ਵੇਖਿਆ ਹੋਣਾ ਵੀ ਬੱਚੇ ਚਲੋ ਦਾੜ੍ਹੀ ਕੇਸ ਤਾਂ ਕਟਾਏ ਹੋਏ ਨੇ, ਪਰ ਬੱਚੇ ਸਿਰ 'ਤੇ ਰੁਮਾਲਾ ਬੰਨ੍ਹ ਕੇ, ਪਟਕਾ ਬੰਨ੍ਹ ਕੇ ਜਾਂ ਕੋਈ ਦਸਤਾਰ ਬੰਨ੍ਹ ਕੇ, ਇਹਨਾਂ ਬੱਚਿਆਂ ਦੇ ਵਿੱਚ ਸ਼ਰਧਾ ਬੜੀ ਹੈ। ਤੁਹਾਨੂੰ ਕੋਈ ਲੱਖਾਂ ਦੀ ਤਾਦਾਦ ਵਿੱਚ ਅੱਜ ਬੱਚੇ ਇੱਥੇ ਫਿਰਦੇ ਨੇ। ਕਿੰਨੇ ਕੁ ਨਸ਼ਈ ਲੱਗਦੇ ਆਪਾਂ ਨੂੰ? ਕਿੰਨੇ ਕੁ ਨਸ਼ੇ ਕਰਕੇ ਬੱਚੇ ਨੰਗੇ ਪੈਰੀ ਝਾੜੂ ਮਾਰਦੇ ਜਾਂ ਸੇਵਾ ਕਰ ਸਕਦਾ? ਇਹ ਸਰਕਾਰ ਕੋਈ ਹੋਣਾ ਥੋ ਦੋ ਚਾਰ ਪਰਸੈਂਟ, ਪਰ ਬਦਨਾਮੀ ਹੈ ਜਿਹੜੀ ਉਹ ਸਰਕਾਰ ਦੇ ਦੁਆਰਾ ਬਹੁਤ ਜ਼ਿਆਦਾ ਹੋ ਰਹੀ ਹੈ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਹਿਸਾਬ ਜਿਸ ਹਿਸਾਬ ਨਾਲ ਸਰਕਾਰ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਇਹ ਬਦਨਾਮੀ ਕਰ ਰਹੀ ਹੈ, ਉਸ ਹਿਸਾਬ ਨਾਲ ਕੋਈ ਨਸ਼ਾ ਪੰਜਾਬ ਦੇ ਵਿੱਚ ਹੈਗਾ।
ਸੋ ਐਸਜੀਪੀਸੀ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ, ਤੁਸੀਂ ਜਾਇਜ਼ੇ ਵੀ ਲਿੱਤੇ ਹੋਣੇ ਨੇ, ਸੋ ਕਿਹੋ ਜਿਹੇ ਪ੍ਰਬੰਧ ਨੇ ਸ਼ਹੀਦੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਏ ਸਾਲ ਇਹ ਪ੍ਰਬੰਧ ਕਰਦੀ ਹੈ ਔਰ ਐਡਮਿਨਿਸਟ੍ਰੇਸ਼ਨ ਵੀ ਕਰਦੀ ਹੈ। ਬੜੇ ਵਧੀਆ ਪ੍ਰਬੰਧ ਨੇ। ਟਰਾਂਸਪੋਰਟ ਦੀ ਆਵਾਜਾਈ ਤੁਸੀਂ ਦੇਖਿਆ ਹੋਣਾ ਨਾ ਮਾਤਰ ਹੀ ਹੈ। ਲੰਗਰ ਸਾਢੇ ਚਾਰ ਸੌ ਦੇ ਕਰੀਬ ਲੰਗਰ ਹੈ, ਬੜੇ ਵਧੀਆ ਤਰੀਕੇ ਨਾਲ ਉਹਦਾ ਪ੍ਰਬੰਧ ਕੀਤਾ ਗਿਆ। ਥੋੜ੍ਹੀ ਬਹੁਤ ਸਰਾਵਾਂ ਦੀ ਜਾਂ ਕਮਰਿਆਂ ਦੀ ਘਾਟ ਹੈਗੀ ਹੈ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲਾਂ 'ਚ ਦੂਰ ਕੀਤੀ ਜਾ ਸਕੇ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਤੇ ਲੋਕ ਬਹੁਤ ਸੰਗਤਾਂ ਜਿਹੜੀਆਂ ਗੁਰੂ ਨਾਨਕ ਲੇਵਾ ਸੰਗਤਾਂ ਨਤਮਸਤਕ ਹੋ ਕੇ ਆ ਰਹੀਆਂ ਨੇ ਔਰ ਅੱਜ ਉਹਨਾਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਸਮੁੱਚੀ ਗੁਰੂ ਨਾਨਕ ਲੇਵਾ ਸੰਗਤਾਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰ ਰਹੀਆਂ ਨੇ। ਔਰ ਮੈਂ ਸਮੁੱਚੀਆਂ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਉਹਨਾਂ ਦੀ ਸ਼ਹੀਦੀਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖੀਏ ਔਰ ਅੰਮ੍ਰਿਤਪਾਨ ਕਰਕੇ ਸਿੰਘ ਸਜੀਏ, ਕਿਉਂਕਿ ਉਹਨਾਂ ਦੇ ਜਿਹੜੀਆਂ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹਨਾਂ ਨੂੰ ਮੁੱਖ ਰੱਖ ਕੇ ਆਪਾਂ ਜਿਹੜੀਆਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਤੇ ਚੱਲੀਏ।
ਸੋ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰਵਾਏ ਤੇ ਹੁਣ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤੁਹਾਨੂੰ ਸੰਗਤਾਂ ਦਾ ਇਕੱਠ ਜਿਹੜਾ ਤੁਸੀਂ ਵੇਖ ਸਕਦੇ ਹੋ, ਠਾਠਾ ਮਾਰਦਾ ਹੋਇਆ ਇਕੱਠ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਗੁਰੂਆਂ ਦੇ ਦਰਸ਼ਨ ਕਰਨ ਲਈ ਪਹੁੰਚ ਰਿਹਾ ਹੈਗਾ। ਸੋ ਸੰਗਤਾਂ ਦੂਰ ਦੂਰ ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਪਹੁੰਚ ਰਹੀਆਂ ਹੈਗੀਆਂ। ਸੋ ਸ਼ਹੀਦੀ ਜੋੜ ਮੇਲ ਦਾ ਅੱਜ ਪਹਿਲਾ ਦਿਨ ਹੈਗਾ। ਸੋ ਧੁੰਦ ਨੇ ਵੀ ਆਪਣੀ ਕਿਤੇ ਨਾ ਕਿਤੇ ਚਾਦਰ ਹੈ ਜਿਹੜੇ ਪੈਰ ਪਸਾਰੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਧੁੰਦ ਵੀ ਬਹੁਤ ਜ਼ਿਆਦਾ ਹੈਗੀ ਆ, ਠੰਡ ਵੀ ਬਹੁਤ ਜ਼ਿਆਦਾ ਹੈਗੀ ਆ। ਸੋ ਤੁਸੀਂ ਪਰਲੇ ਪਾਸੇ ਜਿੱਧਰ ਵੀ ਨਜ਼ਰ ਮਾਰੋਗੇ, ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੁਹਾਨੂੰ ਨਜ਼ਰ ਆਵੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ ਦੇ ਨਾਲ ਹਰਵਿੰਦਰ ਸਿੰਘ ਦੀ ਖਾਸ ਪੇਸ਼ਕਸ਼।